ਜਿਵੇਂ ਉਹਨਾਂ ਨੇ ਦੱਸਿਆ ਕਿ ਤੁਹਾਡੇ ਘਰੇ ਇਹ ਅਣਸੁਖਾਵੀਂ ਘਟਨਾ ਵਾਪਰੀ ਆ ਜਿਹੜੀ ਬਹੁਤ ਵੱਡਾ ਦੁੱਖ ਹੁੰਦਾ।
ਪਹਿਲਾਂ ਪਿਓ ਮੁੱਕ ਗਿਆ ਸੀ, ਮੈਂ ਤਾਂ ਮਸਾਂ ਪਾਲੇ ਸੀ, ਉਹ ਨਸ਼ਿਆਂ ਤੇ ਲੱਗ ਗਿਆ, ਉਹ ਮੁੱਕ ਗਿਆ।
ਨਸ਼ਾ ਕਰਦਾ ਸੀ, ਚਿੱਟਾ ਲਾਉਂਦਾ ਸੀ?
ਹਾਂਜੀ, ਚਿੱਟਾ ਲਾਉਣ ਲੱਗ ਗਿਆ ਜੀ ਮੁੰਡਿਆਂ ਨਾਲ। ਹੋਰ ਜੀ ਆਪ ਮਸਾਂ ਮੈਂ ਤਾਂ ਪਾਲੇ ਪਲੋਸੇ ਸੀਗੇ ਤੇ ਉਹ ਜਦੋਂ ਸੁੱਖ ਲੈਣ ਦਾ ਟਾਈਮ ਸੀ ਉਦੋਂ ਮੁੱਕ ਗਏ। ਆਪਦੀ ਪਿਲਛਣ ਪੰਦਰਾਂ ਸੌ ਹੁਣ ਉਹਦੇ ਨਾਲ ਸਾਰਦੀ, ਵੱਡਾ ਮੁੰਡਾ।
Lakha Sidhana ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਆ ਵੀ ਮੈਂ ਬਹੁਤ ਮੈਂ ਪਿੰਡਾਂ 'ਚ ਯਾਤਰਾ ਕਰ ਰਿਹਾ, ਪਿੰਡਾਂ 'ਚ ਲੋਕ ਮੇਰਾ ਬਹੁਤ ਸਾਥ ਦੇ ਰਹੇ।
Lakha Sidhana ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਪਿੰਡ ਆਉਂਗਾ ਨਹੀਂ ਵਾਲੇ ਚ ਆ ਕੇ ਵੀ ਮੈਂ ਚਿੱਟਿਆਂ ਦਾ ਧਰਨਾ ਲਵਾਉਂਗਾ, ਫਿਰ ਉਹ ਆਇਆ ਕਿਉਂ ਨਾ? Lakha Sidhana ਦੀ ਡੀਕ ਚ ਵੀ ਇੱਥੇ ਕਮੇਟੀ ਬਣਾਊਗਾ ਆ ਕੇ, ਉਹ ਨਹੀਂ ਆਇਆ। ਸ਼ਾਮ ਦੇ ਪੰਜ ਵੱਜ ਗਏ ਸੀ, ਘਰੋਂ ਘਰੀ ਆ ਗਏ, ਮੁੜਿਆ ਇਹ ਵੀ ਜਦੋਂ ਨਹੀਂ ਵਾਅਦਾ ਕਰਕੇ ਨਹੀਂ ਆਇਆ।
ਅੱਛਾ, ਵਾਅਦਾ ਕਰਕੇ ਨਹੀਂ ਆਇਆ।
ਜੋਤੀ ਵਾਲੀ ਗਲੀ ਚ ਆਉਣਾ ਸੀ ਉਹਨੇ। ਨਿੱਕੇ ਨਿੱਕੇ ਬੱਚੇ ਵੇਖ ਰੋਜ਼ਗਾਰ ਹੋ ਕੇ ਚਿੱਟਾ ਕਰ ਲਾਈ ਜਾਂਦੇ, ਇੰਨਾ ਨਾ ਨਸ਼ਾ ਬਰਬਾਦ ਹੋ ਗਏ ਬੱਚੇ ਬਹੁਤ।
ਝਾੜੂ ਨੂੰ ਤਾਂ ਅਸੀਂ ਜਮਾ ਨਹੀਂ ਪਾਉਂਦੇ ਵੋਟ, ਅਸੀਂ ਤਾਂ ਪੰਜੇ ਨੂੰ ਪਾਵਾਂਗੇ, ਨਾ ਪਾਈਏ ਬਾਦਲ ਨੂੰ। ਉਹਨੇ ਸਾਰੀਆਂ ਤਾਂ ਬੀੜਾਂ ਮਚਾਤੀਆਂ ਤੇ ਉਹਨੂੰ ਵੋ- ਵੋਟ ਪਾਵਾਂਗੇ? ਅਸੀਂ ਨਹੀਂ ਪਾਉਂਦੇ ਪੁੰਦੇ, ਛਿੱਤਰ ਲਾਵਾਂਗੇ ਤੇ ਅਸੀਂ ਤਾਂ ਅਮ, ਪੰਜੇ ਨੂੰ ਪਾਵਾਂਗੇ ਅਸੀਂ।
ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਦਿੱਤੇ ਅ, ਨੌਕਰੀਆਂ ਮਿਲੀਆਂ ਨਹੀਂ?
ਹੁਣ ਨੀ ਮੈਂ ਉਹ ਕਿੱਥੋਂ ਮਰਨਾ, ਵੋਟਾਂ ਲੈ ਕੇ ਭੱਜ ਗਿਆ।
ਹਾਂ,
ਸਾਡੇ ਮੱਥੇ ਲੱਗੇ ਭਗਵੰਤ ਮਾਨ, ਅਸੀਂ ਕਰ ਗਏ ਗੱਲ ਉਹਦੇ ਨਾਲ, ਜਿਹੜੇ ਸਾਡੇ ਨਾਲ ਵਾਅਦੇ ਕਰੇ ਪੂਰੇ ਕਰੇ, ਉਹ ਵਾਅਦਾ ਤਾਂ ਇੱਕ ਵੀ ਨਹੀਂ ਪੂਰਾ ਕਰਿਆ।
ਉਹ ਤਾਂ ਵਿਆਹ ਕਰਵਾ ਕੇ ਬਹਿ ਗਿਆ ਆਪਦਾ,
ਹਾਂ।
ਕੀ ਕਰਕੇ ਬਹਿ ਗਏ?
ਆਪਦਾ ਵਿਆਹ ਕਰਵਾ ਕੇ ਬਹਿ ਗਿਆ ਉਹ ਤਾਂ।
ਚਲੋ ਉਹ ਤਾਂ ਚੰਗੀ ਗੱਲ ਆ, ਉਹਨੇ ਕਰਾਇਆ।
ਚੰਗੀ ਗੱਲ ਕਾਹਦੀ ਆ, ਉਹਨੂੰ ਸੁਧਾਰ ਨਾ ਕਰਾ ਦੁਨੀਆ ਦਾ, ਉਹ ਤਾਂ ਦੁਨੀਆ ਨੂੰ ਪੁੱਠੇ ਪਿੱਛੇ ਲਾਉਂਦਾਗਾ ਵੀ ਤੁਸੀਂ ਵੀ ਵਿਆਹ ਕਰਾਓ, ਦੋ ਦੋ ਟੱਬਰ ਬਣਾਓ।
ਅੱਛਾ, ਤੁਸੀਂ ਕਿਹਾ ਕਿ ਬਾਦਲਾਂ ਨੇ ਕੰਮ ਬਹੁਤ ਕੀਤੇ, ਕਿਹੜੇ ਕਿਹੜੇ ਕੰਮ ਕੀਤੇ ਤੁਹਾਨੂੰ ਲੱਗਦਾ?
ਕੰਮ ਬਠਿੰਡੇ ਦਾ ਪੂਰਾ ਨੁਹਾਰ ਬਦਲਤੀ ਜੀ ਇਹਨਾਂ ਨੇ।
ਹੂੰ
ਏਮਜ਼ ਹਸਪਤਾਲ ਦਿੱਤਾ, ਬਹੁਤ ਵਧੀਆ ਦਿੱਤਾ। ਆਦੇਸ਼ ਹਸਪਤਾਲ ਦਿੱਤਾ, ਉੱਥੇ ਜੋ ਵਧੀਆ ਦਿੱਤਾ। ਜਿਹੜੇ ਹੁਣ ਪੁਲ ਬਣਾਏ ਆ ਬਠਿੰਡੇ ਦੇ ਵਿੱਚ, ਬਹੁਤ ਵਧੀਆ ਬਣਾਏ, ਸੜਕਾਂ ਵਧੀਆ ਬਣਾਈਆਂ, ਗਰੀਬਾਂ ਨੂੰ ਵਧੀਆ ਸ਼ਗਨ ਸਕੀਮ ਦਿੰਦੇ ਸੀ ਬਾਦਲ ਸਾਹਿਬ। ਆਹ ਰਾਸ਼ਨ ਵੀ ਬਾਦਲ ਸਾਹਿਬ ਨੇ ਲਾਗੂ ਕੀਤਾ ਸੀਗਾ ਗਰੀਬਾਂ ਨੂੰ। ਬਾਦਲ ਸਾਹਿਬ ਤਾਂ ਬਹੁਤ ਵਧੀਆ ਬੰਦੇ ਸੀ, ਇੱਕ ਸਿਆਸਤਦਾਨ ਬਹੁਤ ਚੰਗੇ ਸੀ।
ਉਹ ਆਂਹਦੇ ਅਸੀਂ ਬੱਸਾਂ ਦਾ ਸਫ਼ਰ ਵੀ ਫ੍ਰੀ ਕੀਤਾ ਬੀਬੀਆਂ ਨੂੰ, ਤਾਂ ਜਾਂਦੀਆਂ ਵੀ ਆ ਫ੍ਰੀ।
ਤੇ ਉਹ ਤਾਂ ਉਹ ਤਾਂ ਉਹਨੇ ਅਹ, ਕੀਤਾ ਸੀਗਾ, ਪੰਜੇ ਨੇ ਕੀਤੀ ਸੀ।
ਹਾਂ, ਚ- ਚਰਨਜੀਤ ਸਿੰਘ ਚੰਨੀ ਨੇ।
ਹਾਂ, ਉਹ ਕਰਕੇ ਗਿਆ। ਇਹ ਕੀ ਇਕੱਠ ਕਰ ਗਿਆ? ਇਹ ਤਾਂ ਝਾੜੂ ਫੇਰਦਾ ਰਿਹਾ।
ਆਮ ਆਦਮੀ ਪਾਰਟੀ ਦੀ ਸਰਕਾਰ ਦੋ ਸਾਲਾਂ ਦੇ ਵਿੱਚ
ਆਮ ਆਦਮੀ ਪਾਰਟੀ ਨੇ ਤਾਂ ਜੀ ਜਮਾਂ ਬੇੜਾ ਗਰਕ ਕਰਤਾ Punjab ਦਾ। ਅਕਾਲੀ ਤੇ Congress ਤਾਂ ਜੀ ਮਾੜਾ ਮੋਟਾ ਕਰਦੇ ਸੀ। ਦੋ ਰੁਪਏ ਕਿਲੋ ਜਿਹੜਾ ਆਟਾ ਦਿੰਦੇ ਸੀ, ਕਣਕ ਦਿੰਦੇ ਸਾਨੂੰ, ਉਹ ਵੀ ਬੰਦ ਕਰਤੀ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਨੂੰ ਇੱਕ ਵੀ ਵੋਟ ਨਹੀਂ ਪੈਂਦੀ Punjab 'ਚ।
ਮੁੱਖ ਮੰਤਰੀ ਦੇ ਦਾਅਵੇ ਤੁਸੀਂ ਕਹਿੰਦੇ ਝੂਠੇ ਆ, ਕਿਉਂਕਿ ਉਹ ਤਾਂ ਰੋਜ਼ ਕਹਿੰਦੇ
ਝੂਠੇ ਆ ਬਈ, ਜਮਾ ਝੂਠੇ ਆ। ਉਹਨੇ ਆਖਿਆ ਸੀ ਹਜ਼ਾਰ ਰੁਪਿਆ ਕੁੜੀਆਂ ਨੂੰ ਦੇਊਂਗਾ ਅਠਾਰਾਂ ਸਾਲ ਤੋਂ, ਬਜ਼ੁਰਗਾਂ ਨੂੰ ਪੈਨਸ਼ਨ ਵਧਾਊਂਗਾ ਪੱਚੀ ਸੌ, ਕੁਛ ਨਹੀਂਗਾ।
ਕਿੰਨੀ ਮਿਲਦੀ ਹੈ ਪੈਨਸ਼ਨ?
ਪੰਦਰਾਂ ਸੌ ਮਿਲਦੀ ਆ।
ਵਧੀ ਨਹੀਂ ਹੈ ਪੈਨਸ਼ਨ।
ਨਾ, ਨਹੀਂ ਵਧੀ। ਜਿਹੜੀ ਦਾਲ ਦਿੰਦੇ ਸੀ, ਦਾਲ ਤੇ ਆ ਕਣਕ ਸਾਨੂੰ ਦੋ ਰੁਪਏ ਕਿੱਲੋ ਵਾਲੀ, ਉਹ ਵੀ ਬੰਦ ਕਰਤੀ ਸੈਂਟਰ ਚੋਂ ਉਹਨੇ।
ਤੋਂ ਲੱਖੇ ਨੂੰ ਟਿਕਟ ਮਿਲੀ ਆ ਬਠਿੰਡੇ ਤੋਂ, ਹੁਣ ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਤਾਂ ਨਹੀਂ ਪਾਉਂਦੇ ਭਾਈ।
ਅੱਛਾ, ਕਾਹ ਤੋਂ?
ਹਮ।
ਉਹ ਕਹਿੰਦਾ ਵੀ ਮੈਂ ਤਾਂ ਪਹਿਲਾਂ।
ਨਾ, ਅਸੀਂ ਤਾਂ ਪੰਜੇ ਨੂੰ ਪਾਵਾਂਗੇ।
ਅੱਛਾ, ਇੱਕੋ ਪੰਜੇ ਨੂੰ ਹੀ ਪਾਉਣੀ ਆ ਬਸ।
ਹਾਂ, ਸਾਨੂੰ ਤਾਂ ਇੰਦਰਾ ਗਾਂਧੀ ਨੇ ਬਹੁਤ ਕੁਛ ਦਿੱਤਾ ਤੇ ਚਾਰ ਸਾਲ ਇਹਨਾਂ ਨੇ ਕਰਤਾ। ਅਮ, ਵਿਚਾਰੇ ਫੌਜੀ ਜਾਂਦੇ ਆ ਜਿਹੜੇ ਚਾਰ ਸਾਲਾਂ ਤੋਂ ਦਿਹਾੜੀ ਕਰਨਗੇ ਅੱਗੇ। ਕੋਈ ਨੌਕਰੀ ਦਿੱਤੀ ਹੈ ਕਿਸੇ ਨੇ? ਜਮਾ ਨਹੀਂ ਦਿੱਤੀ।
ਅਗਨੀਵੀਰ ਸਕੀਮ ਜਿਹੜੀ ਚਾਰਾਂ ਸਾਲਾਂ 'ਚ ਫੌਜੀ ਰਿਟਾਇਰ ਕਰ।
ਹਾਂ, ਚਾਰ ਸਾਲਾਂ ਦੀ ਕਰਤੀ ਇਹਨੇ ਮੋਦੀ ਨੇ।
ਜੀ।
ਕਿਸੇ ਦੀ ਸੁਣਦਾ ਨਹੀਂ, ਕਿਸੇ ਦੀ ਗਿਣਦਾ ਨਹੀਂ ਇਹ। ਤੇ ਇਹਨੂੰ ਕੋਈ ਵੋਟ ਪਾਉਣਗੇ? ਪੰਜੇ ਨੂੰ ਪਾਵਾਂਗੇ, ਦੋ ਹੱਥਾਂ ਨਾਲ ਕੰਮ ਕਰਦੇ ਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਬਠਿੰਡਾ ਲੋਕ ਸਭਾ ਹਲਕਾ ਜਿੱਥੋਂ ਲਗਾਤਾਰ ਸਿਆਸੀ ਸਰਗਰਮੀਆਂ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ। ਹਰਸਿਮਰਤ ਕੌਰ ਬਾਦਲ ਬੀਤੇ ਦਿਨੀ ਬਿਆਨ ਦੇ ਦਿੰਦੇ ਨੇ ਕਿ ਪਾਰਟੀ ਨੇ ਟਿਕਟਾਂ ਦੇਣੀਆਂ ਨੇ, ਪਰ ਮੈਂ ਤਾਂ ਬਠਿੰਡੇ ਤੋਂ ਹੀ ਲੜਾਂਗੀ ਜੇ ਚੋਣ ਲੜੀ ਤਾਂ। ਦੂਜੇ ਪਾਸੇ Lakha Sidhana ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ ਟਿਕਟ ਦੇ ਦਿੱਤੀ ਹੈ। ਰੁਝਾਨ ਵੱਧਦੇ ਨਜ਼ਰ ਆ ਰਹੇ ਨੇ, ਵੱਖ-ਵੱਖ ਧਿਰਾਂ ਪ੍ਰਚਾਰ ਕਰ ਰਹੀਆਂ ਨੇ।
ਪਰ ਲੋਕਾਂ ਦਾ ਕੀ ਫੈਸਲਾ, ਕਿਉਂਕਿ ਫੈਸਲਾ ਤਾਂ ਲੋਕਾਂ ਦਾ ਹੀ ਹੋਏਗਾ ਜੋ ਲੀਡਰਾਂ ਨੂੰ ਮੰਨਣਾ ਪਏਗਾ। ਗੱਲਬਾਤ ਸ਼ੁਰੂ ਕਰਾਂਗੇ, ਸਾਡੇ ਨਾਲ ਵੀ ਨੇ, ਖੇਤਾਂ ਦੇ ਵਿੱਚ ਖੜੇ ਆ ਲੋਕ ਆਪਣੇ ਕੰਮਾਂ ਰੁਝਾਨਾਂ ਦੇ ਵਿੱਚ ਸੀ ਤਾਂ ਉਹਨਾਂ ਨਾਲ ਮਿਲੇ ਅਸੀਂ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਸਤਿ ਸ੍ਰੀ ਅਕਾਲ, ਜੱਗਾ ਸਿੰਘ ਜੀ।
ਇੱਥੇ ਆ ਜਾਓ ਮਾੜਾ ਛਾਵੇਂ ਇਸ ਪਾਸੇ ਆ ਜਾਓ। ਤਾਂ ਕੀ ਕੰਮ ਕਰ ਕੀ ਕਰਦੇ ਹੋ
ਆਹ ਨਰੇਗਾ ਦੀ ਦਿਹਾੜੀ ਕਰਦੇ ਜੀ।
ਜੀ?
ਹਾਂਜੀ
ਤੇ ਬਾਈ ਜੀ, ਨਰੇਗਾ ਨੂੰ ਲੈ ਕੇ ਜਦੋਂ ਚਰਚਾ ਹੁੰਦੀ ਹੈ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਫਲਾਣੇ ਸਰਪੰਚ ਦਾ ਮੁੰਡਾ ਹੀ ਹਾਜ਼ਰੀਆਂ ਲਵਾ ਕੇ ਪੈਸੇ ਲੈ ਗਿਆ, ਜਿਹੜੇ ਅਸਲ 'ਚ ਕੰਮ ਕਰਦੇ ਸੀ ਉਹਨਾਂ ਤਾਈਂ ਉਹ ਚੀਜ਼ ਨਹੀਂ ਪਹੁੰਚਦੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਇਸ ਚੀਜ਼ ਦੀ ਮਾਰ ਹੁਣ ਵੀ ਪੈਂਦੀ ਹੈ ਲੋਕਾਂ ਤੇ?
ਸਾਡੀ ਤਾਂ ਸਰਕਾਰ ਤੋਂ ਇਹ ਮੰਗ ਹੈ ਉੱਨੀ ਰੁਪਏ ਦਿਹਾੜੀ ਵਧਾਈ ਹੈ ਸਾਡੀ, ਘੱਟੋ ਘੱਟ ਸਾਡੀ ਦਿਹਾੜੀ ਸੱਤ ਸੌ ਰੁਪਏ ਹੋਣੀ ਚਾਹੀਦੀ ਹੈ। ਭਾਜਪਾ ਸਰਕਾਰ ਨੇ ਤਾਂ ਸਵਾ ਬੇੜੇ ਗਰਕ ਕਰਤਾ, ਗਰੀਬਾਂ ਮਜ਼ਦੂਰਾਂ ਦੀ ਗੱਲ ਹੀ ਨਹੀਂ ਸੁਣੀ। ਰਾਹੁਲ ਗਾਂਧੀ ਨੇ ਜ਼ਰੂਰ ਕਿਹਾ ਵੀ ਪੰਜ ਸੌ ਰੁਪਏ ਨਰੇਗਾ ਦਾ ਕਰਾਂਗੇ, ਪਰ ਭਾਜਪਾ ਸਰਕਾਰ ਨੇ ਸਾਡੀ ਕੋਈ ਨਹੀਂ ਸੁਣੀ। ਮੋਦੀ ਕਹਿੰਦਾ ਗਾਰੰਟੀ ਗਰੰਟੀ, ਕੋਈ ਮੋਦੀ ਦੀ ਗਾਰੰਟੀ ਨਹੀਂ। ਸਾਡੀ ਰੁਜ਼ਗਾਰ ਦੀ ਗਾਰੰਟੀ ਕਿਉਂ ਨਹੀਂ ਕਰਦਾ ਉਹ? ਸਾਡੀ ਦਿਹਾੜੀ ਦੀ ਗਾਰੰਟੀ ਕਰੇ ਪੰਜ ਸੌ ਰੁਪਏ ਦੀ, ਸੱਤ ਸੌ ਦੀ।
ਆ ਜਿੱਥੇ ਬਾਕੀ ਸਾਰੀ ਚੀਜ਼ ਮਹਿੰਗਾਈ ਵੱਧ ਰਹੀ ਆ।
ਹਾਂਜੀ, ਸਾਰੀ ਮਹਿੰਗਾਈ ਵੱਧਦੇ, ਬੇਰੁਜ਼ਗਾਰੀ ਵਧੀ ਜਾਂਦੀ ਆ। ਅਸੀਂ ਬੇਰੁਜ਼ਗਾਰੀ ਦੇ ਅੱਕੇ ਹੋਏ ਲੋਕ, ਗਰੀਬੀ ਤੋਂ ਤੰਗ ਆ। ਸਾਡਾ ਜਿਹੜਾ ਮਹਿੰਗਾਈ ਆ ਉਹ ਲੱਕ ਤੋੜ ਰਹੀ ਆ ਸਾਡਾ ਗਰੀਬਾਂ ਦਾ, ਤੇ ਸਾਡੀ ਘੱਟੋ ਘੱਟ ਜਿਹੜੀ ਨਰੇਗਾ ਦੀ ਦਿਹਾੜੀ ਆ ਵੱਧ ਤੋਂ ਵੱਧ ਹੋਣੀ ਚਾਹੀਦੀ ਆ।
ਤਾਂ ਸੌ ਦਿਨ ਦਾ ਰੁਜ਼ਗਾਰ ਜਿਹੜੀ ਸਕੀਮ ਚਲਾਈ ਗਈ ਸੀ ਸਰਕਾਰ ਵੱਲੋਂ, ਸੌ ਦਿਨ ਦਾ ਰੁਜ਼ਗਾਰ ਸੀ ਤੇ ਦਿਹਾੜੀ ਜਿਹੜੀ ਆ ਹੁਣ ਕਿੰਨੇ ਤੁਹਾਨੂੰ ਕੁੱਲ ਕਿੰਨੀ ਮਿਲਦੀ ਹੈ?
ਹਾਂਜੀ, ਇਹ ਵਧਾ ਕੇ ਡੇਢ ਸੌ ਕੀਤਾ ਜਾਵੇ ਘੱਟੋ ਘੱਟ। ਤਿੰਨ ਸੌ ਬਾਈ ਰੁਪਏ ਮਿਲਦੇ ਆ ਜੀ, ਹਰਿਆਣੇ ਦੇ ਵਿੱਚ ਤਿੰਨ ਸੌ ਪਚੱਤਰ ਮਿਲਦੇ ਆ, ਚੁਹੱਤਰ ਰੁਪਏ। ਦੇਖ ਲਓ Punjab ਤੇ ਹਰਿਆਣੇ ਦਾ ਕਿੰਨਾ ਕੁ ਫਰਕ ਹੈ।
ਤੇ ਸੂਬਾ ਸਰਕਾਰ ਵੱਲੋਂ ਵੀ ਕੋਈ ਹੋਰ ਕਿਸੇ ਤਰੀਕੇ ਦੀ ਰਾਹਤ ਦਿੱਤੀ ਗਈ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਦੋ ਸਾਲਾਂ ਦੇ ਵਿੱਚ
ਆਮ ਆਦਮੀ ਪਾਰਟੀ ਨੇ ਤਾਂ ਜੀ ਜਮਾਂ ਬੇੜਾ ਗਰਕ ਕਰਤਾ Punjab ਦਾ। ਅਕਾਲੀ ਤੇ Congress ਤਾਂ ਇਹ ਮਾੜਾ ਮੋਟਾ ਕਰਦੇ ਸੀ, ਇਹਨਾਂ ਨੇ ਤਾਂ ਸਾਡਾ ਆਟਾ ਦਾਲ ਸਕੀਮ ਵੀ ਬੰਦ ਕਰਤੀ ਜੀ, ਜਿਹੜੇ ਦੋ ਰੁਪਏ ਕਿਲੋ ਦੋ ਰੁਪਏ ਕਿਲੋ ਜਿਹੜਾ ਆਟਾ ਦਿੰਦੇ ਸੀ, ਕਣਕ ਦਿੰਦੇ ਸਾਨੂੰ, ਉਹ ਵੀ ਬੰਦ ਕਰਤੀ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਨੂੰ ਇੱਕ ਵੀ ਵੋਟ ਨਹੀਂ ਪੈਂਦੀ Punjab 'ਚ, ਲੋਕ ਬਹੁਤ ਅੱਕੇ ਹੋਏ ਇਹਨਾਂ ਤੇ।
ਬਾਦਲਾਂ ਨੂੰ ਕਿਵੇਂ ਦੇਖਦੇ? ਸ਼੍ਰੋਮਣੀ ਅਕਾਲੀ ਦਲ ਵਾਲੇ ਕਹਿੰਦੇ ਕਿ ਖੇਤਰੀ ਪਾਰਟੀਆਂ ਅਸੀਂ ਗਰੀਬਾਂ ਵਾਸਤੇ, ਪਿੰਡਾਂ ਵਾਲੇ ਵਾਸਤੇ ਬਹੁਤ ਕੰਮ ਕੀਤੇ ਸੀ, ਸਾਨੂੰ ਮੌਕਾ ਦਿਓ। ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਚੋਣ ਲੜਨਗੇ, ਤਾਂ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਬਾਦਲ ਸਾਹਿਬ ਨੇ ਪਿੰਡਾਂ ਦੇ ਵਿੱਚ ਕੰਮ ਬਹੁਤ ਕੀਤਾ ਜੀ, ਬਠਿੰਡੇ ਜ਼ਿਲ੍ਹੇ ਵਿੱਚ ਕੀਤਾ, ਪਰ ਇਹਨਾਂ ਦੀ ਜਿਹੜੀ ਭਾਜਪਾ ਨਾਲ ਯਾਰੀ ਆ, ਇਹਨਾਂ ਨੂੰ ਇਹ ਵੋਟ ਨਹੀਂ ਦੇਣ ਦਿੰਦੀ। ਨਹੀਂ ਤਾਂ ਵੋਟ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਪੈਣੀ ਸੀਗੀ। ਪਰ
ਨਹੀਂ, ਇਸ ਵਾਰੀ ਤਾਂ ਯਾਰੀ ਟੁੱਟ ਗਈ, ਭਾਜਪਾ ਅੱਡ ਲੜ ਰਹੀ ਹੈ ਚੋਣਾਂ।
ਵੋਟ ਭਾਜਪਾ ਨੂੰ ਜਾਊਗੀ ਸੈਂਟਰ ਦੇ ਵਿੱਚ, ਇਹ ਗੱਲ ਤੁਸੀਂ ਪੱਕੇ ਤੌਰ ਤੇ ਲਿਖ ਲਓ। ਅੰਦਰ ਖਾਤੇ ਸਮਝੌਤਾ ਇਹਨਾਂ ਦਾ, ਸਾਰੀ ਦੁਨੀਆ ਜੱਗ ਜ਼ਾਹਰ ਹੋ ਚੁੱਕਿਆ, ਇਹ ਗੱਲ ਨਹੀਂ ਪਤਾ, ਪਤਾ ਲੋਕਾਂ ਨੂੰ ਸਾਰਾ ਪਤਾ ਲੱਗ ਗਿਆ ਵੀ ਭਾਜਪਾ ਦੇ ਨਾਲ ਅੰਦਰ ਖਾਤੇ ਅਕਾਲੀ ਦਲ ਦੀ ਗੱਠਜੋੜ ਆ, ਤੇ ਜਦੋਂ ਵੋਟ ਪਊਗੀ ਗਾਹਾਂ ਜਿੱਤ ਕੇ ਜਾਊਗੀ ਪਾਰਲੀਮੈਂਟ 'ਚ ਹਰਸਿਮਰਤ ਕੌਰ, ਤਾਂ ਵੋਟ ਭਾਜਪਾ ਨੂੰ ਦੇਊਗੀ। ਸਾਰੇ ਪਿੰਡਾਂ ਦੇ ਲੋਕਾਂ ਨੂੰ ਪਤਾ ਲੱਗ
ਤੇ ਪਰ ਤੁਸੀਂ ਕਿਹਾ ਕਿ ਬਾਦਲਾਂ ਨੇ ਕੰਮ ਬਹੁਤ ਕੀਤੇ, ਕਿਹੜੇ ਕਿਹੜੇ ਕੰਮ ਕੀਤੇ ਤੁਹਾਨੂੰ ਲੱਗਦਾ?
ਕੰਮ ਬਠਿੰਡੇ ਦਾ ਪੂਰਾ ਨੁਹਾਰ ਬਦਲਤੀ ਜੀ ਇਹਨਾਂ ਨੇ। ਏਮਜ਼ ਹਸਪਤਾਲ ਦਿੱਤਾ, ਬਹੁਤ ਵਧੀਆ ਦਿੱਤਾ। ਆਦੇਸ਼ ਹਸਪਤਾਲ ਦਿੱਤਾ, ਉੱਥੇ ਪੁੱਛੋ ਵਧੀਆ ਦਿੱਤਾ। ਜਿਹੜੇ ਹੁਣ ਪੁਲ ਬਣਾਏ ਆ ਬਠਿੰਡੇ ਦੇ ਵਿੱਚ ਬਹੁਤ ਵਧੀਆ ਬਣਾਏ, ਸੜਕਾਂ ਵਧੀਆ ਬਣਾਈਆਂ, ਬਹੁਤ ਵਧੀਆ, ਗਰੀਬਾਂ ਨੂੰ ਵਧੀਆ ਸ਼ਗਨ ਸਕੀਮ ਦਿੰਦੇ ਸੀ ਬਾਦਲ ਸਾਹਿਬ। ਤੇ ਆਹ ਰਾਸ਼ਨ ਵੀ ਬਾਦਲ ਸਾਹਿਬ ਨੇ ਲਾਗੂ ਕੀਤਾ ਸੀਗਾ ਗਰੀਬਾਂ ਨੂੰ। ਬਾਦਲ ਸਾਹਿਬ ਤਾਂ ਬਹੁਤ ਵਧੀਆ ਬੰਦੇ ਸੀ, ਇੱਕ ਸਿਆਸਤਦਾਨ ਬਹੁਤ ਚੰਗੇ ਸੀ, ਪਰ ਜਿਹੜਾ ਹੁਣ ਅਕਾਲੀ ਦਲ ਦੀ ਉਹ ਵਾਂਗਡੋਰ ਹੈ ਨਹੀਂ ਕਿਸੇ ਚੰਗੇ ਬੰਦੇ ਦੇ ਹੱਥ।
ਤਾਂ ਅ, ਕੀ ਲੱਗਦਾ ਤੁਹਾਨੂੰ ਕਿ ਲੋਕ ਇਸ ਵਾਰ ਫਿਰ ਅ, ਮੁੜ ਤੋਂ ਖੇਤਰੀ ਪਾਰਟੀ ਨੂੰ ਚੁਣ ਸਕਦੇ ਆ? ਤੁਹਾਡੇ ਮਨ 'ਚ ਵੀ ਇਹ ਵਿਚਾਰ ਆ ਸਕਦਾ ਕਿ ਯਾਰ ਇਹਨਾਂ ਨੂੰ ਦੇਖੀਏ?
ਇਹ ਦੇਖੋ ਜੀ, ਜਿਹੜੀ ਇਹ ਬਾਦਲ ਸਾਹਿਬ ਦੇ ਉਹਦੇ ਜਾਣ ਤੋਂ ਮਗਰੋਂ ਹੁਣ ਹੈ, ਹੁਣ ਉਹ ਅਕਾਲੀ ਦਲ ਸ਼ਾਇਦ ਨਹੀਂ ਰਿਹਾ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਹੁਣ ਤਾਂ ਖੇਰੂ ਮੇਰੂ ਹੋ ਗਿਆ ਕੁਛ ਤਾਂ। ਆ ਚਿੱਟੇ ਚੁੱਟੇ ਵਾਲਾ ਜਿਹੜਾ ਉਹਦੇ ਚਿੱਟੇ, ਹਾਂ, ਦੋਸ਼ ਲੱਗਾ, ਬ- ਬਾਦਲ ਦਾ ਸਾਲਾ ਸੀਗਾ ਮਜੀਠੀਆ, ਉਹ ਅੰਦਰ ਹੀ ਹੈ, ਤੁਹਾਨੂੰ ਪਤਾ ਜੇਲ੍ਹ ਦੇ ਵਿੱਚ ਹੈ।
ਰੌਲਾ ਪਿਆ, ਜਿਹੜਾ ਦੋਸ਼ ਹੂੰ, ਨਹੀਂ, ਹੁਣ ਤੇ ਬਾਹਰ ਹੈ।
ਬਾਹਰ ਆ, ਉਹਦੇ ਕਰਕੇ ਵੀ ਥੋੜਾ ਅਸਰ ਪਊਗਾ ਨਾ ਅਕਾਲੀ ਦਲ ਤੇ, ਇਹਦੇ ਕਰਕੇ ਪੂਰਾ ਹੀ ਅਸਰ ਪਊਗਾ ਜੀ।
ਹਾਂ, ਬੀਬੀਆਂ ਵੀ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਮਨਜੀਤ ਕੌਰ ਆ ਜੀ ਮੇਰਾ ਨਾਮ।
ਤੇ ਕਿੰਨੀ ਜਿਵੇਂ ਦਿਹਾੜੀ ਦੀ ਉਹਨਾਂ ਨੇ ਮੰਗ ਕੀਤੀ, ਤਾਂ ਕੰਮ ਕਾਰ ਮਿਲਦਾ? ਪੂਰੇ ਸੌ ਦਿਨ ਮਿਲ ਜਾਂਦਾ ਕੰਮ?
ਸੌ ਦਿਨ ਸਾਨੂੰ ਕਿੱਥੇ ਮਿਲਦਾ, ਸਾਡੇ ਤਾਂ ਛੇ ਦਿਨ ਲਵਾਉਂਦੇ ਆ ਕਿਤੇ ਹਫ਼ਤੇ 'ਚ, ਤੇ ਸੌ ਦਿਨ ਤਾਂ ਪੂਰਾ ਵੀ ਨੀ, ਮਹੀਨੇ ਤੋਂ ਛੇ ਦਿਨ ਕਿਤੇ ਵਾਰੀ ਆਉਂਦੀ ਹੈ, ਤੇ ਫਿਰ ਅਸੀਂ ਕਰਗੇ ਵੀ ਤਾਂ ਕੀ ਕਰਗੇ?
ਹੂੰ ਹੂੰ
ਬੱਚੇ ਵੀ ਬੇਰੋਜ਼ਗਾਰ ਫਿਰਦੇ ਆ ਵੀਰੇ, ਬੱਚੇ ਵੀ ਕਿਸੇ ਪੜ੍ਹ ਲਿਖ ਕੇ ਕੰਮਾਂ ਤੇ ਨਹੀਂ ਲੱਗੇ, ਉਹ ਘਰੇ ਬੈਠੇ ਆ ਬੱਚੇ।
ਇਹ ਤਾਂ ਕਹਿੰਦੇ ਮਾਨ ਸਾਹਿਬ ਤਾਂ ਕਹਿੰਦੇ ਕਿ ਦੋ ਸਾਲਾਂ ਦੇ ਵਿੱਚ ਮੈਂ ਇੰਨੀਆਂ ਨੌਕਰੀਆਂ ਦੇਤੀਆਂ ਜਿੰਨੀਆਂ ਪੰਜਾਂ ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ।
ਕਿਸੇ ਨੂੰ ਨੌਕਰੀ ਨਹੀਂ ਮਿਲੀ ਜੀ ਸਾਨੂੰ, ਤੇ ਉਹ ਆਦਾ ਸੀ ਹਜ਼ਾਰ ਰੁਪਈਆ ਪਾਉ ਹਰੇਕ ਬੁੱਢੀ ਨੂੰ, ਉਹ ਨਹੀਂ ਸਾਨੂੰ ਕਿਸੇ ਨੂੰ ਪਾਇਆ, ਤੇ ਪੱਚੀ ਸੌ ਪੈਨਸ਼ਨ ਕਰੂੰ ਆਦਾ, ਉਹ ਨਹੀਂ ਕਰੀ ਉਹਨੇ।
ਤੇ ਨੌਕਰੀਆਂ ਨਹੀਂ ਮਿਲੀਆਂ ਕਿਸੇ ਦੇ? ਤੁਹਾਡੇ ਮਿਲੀਆਂ ਨੌਕਰੀਆਂ? ਹਾਂਜੀ।
ਅਸੀਂ ਤਾਂ ਝਾੜੂ ਨੂੰ ਤਾਂ ਅਸੀਂ ਜਮਾ ਨਹੀਂ ਪਾਉਂਦੇ ਵੋਟ, ਅਸੀਂ ਤਾਂ ਪੰਜੇ ਨੂੰ ਪਾਵਾਂਗੇ, ਨਾ ਪਾਈਏ ਬਾਦਲ ਨੂੰ। ਉਹਨੇ ਸਾਰੀਆਂ ਤਾਂ ਬੀੜਾ ਮਚਾਤੀਆਂ ਤੇ ਉਹਨੂੰ ਵੋ- ਵੋਟ ਪਾਵਾਂਗੇ? ਅਸੀਂ ਨਹੀਂ ਪਾਉਂਦੇ ਪੁੰਦੇ, ਛੱਤਰ ਲਾਵਾਂਗੇ ਤੇ ਅਸੀਂ ਤਾਂ ਅਮ, ਪੰਜੇ ਨੂੰ ਪਾਵਾਂਗੇ।
ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਦਿੱਤੀਆਂ ਅ, ਨੌਕਰੀਆਂ ਮਿਲੀਆਂ ਨਹੀਂ?
ਉਹ ਕਿੱਥੋਂ ਮਰਨਾ, ਵੋਟਾਂ ਲੈ ਕੇ ਭੱਜ ਗਿਆ।
ਉਹ ਤਾਂ ਆਉਂਦੇ ਵੀ ਅਸੀਂ ਤਾਂ ਪਿੰਡਾਂ 'ਚ ਹੁਣ ਵੀ ਜਾਂਦੇ ਆ, ਆਮ ਆਦਮੀ ਪਾਰਟੀ ਵਾਲਿਆਂ ਨੇ ਨੌਕਰੀਆਂ ਬੜੀਆਂ ਦਿੱਤੀ।
ਪੁੱਤ ਕੁਛ ਨਹੀਂ ਕੀਤਾ ਉਹਨੇ। ਅਸੀਂ ਤਾਂ ਗਰੀਬਾਂ ਦਾ ਸਾਨੂੰ ਆਂਦਾ ਸੀ ਹਜ਼ਾਰ ਹਜ਼ਾਰ ਰੁਪਈਆ ਬੁੜੀਆਂ ਨੂੰ ਪਾਉਂਗਾ, ਕੁੜੀਆਂ ਨੂੰ ਪਾਉਂ, ਉਹ ਵੀ ਨਹੀਂ ਸਾਡੇ ਪਾਏ।
ਉਹ ਆਂਦੇ ਅਸੀਂ ਬੱਸਾਂ ਦਾ ਸਫ਼ਰ ਵੀ ਫ੍ਰੀ ਕੀਤਾ ਬੀਬੀਆਂ ਨੂੰ, ਤਾਂ ਜਾਂਦੀਆਂ ਵੀ ਆ ਫ੍ਰੀ।
ਤੇ ਉਹ ਤਾਂ ਉਹ ਤਾਂ ਉਹਨੇ ਅਹ, ਕੀਤਾ ਸੀਗਾ ਕੰਮ, ਪੰਜੇ ਨੇ ਕੀਤੀ ਸੀ।
ਹਾਂ, ਚ- ਚਰਨਜੀਤ ਸਿੰਘ ਚੰਨੀ ਨੇ।
ਹਾਂ, ਉਹ ਕਰਕੇ ਗਿਆ। ਇਹ ਕੀ ਕੱਟ ਕਰ ਗਿਆ? ਇਹ ਤਾਂ ਝਾੜੂ ਫੇਰਦਾ ਰਿਹਾ।
ਅੱਛਾ, ਇਹ ਝਾੜੂ ਹੀ ਫੇਰਦੇ ਰਹੇ ਮਾਤਾ ਦੇ ਉਹ ਤਾਂ ਵਿੱਚ
ਝਾੜੂ ਫੇਰ ਗਏ ਚ ਰਹੇ ਤਾਂ ਬਸ ਚੰਨੀ ਕਰ ਗਿਆ ਫਰੀ ਕਾ ਤਾਂ ਸਾਨੂੰ।
ਐਵੇਂ ਐਵੇਂ ਕਰਕੇ ਬੀਏ ਬੀਏ ਕਰਕੇ ਘਰੇ ਵਿਹਲੇ ਬੈਠੇ ਰੋਜ਼ਗਾਰ ਵੀਰੇ, ਉਹ ਕੀ ਕਰਨ ਵਿਚਾਰੇ? ਦੋ ਦੋ ਚਾਰ ਚਾਰ ਬੱਚੇ ਹਰ ਇੱਕ ਦੇ ਘਰੇ ਖਾਣ ਵਾਲੇ, ਇਕੱਲਾ ਜਣਾ।
ਨਹੀਂ, ਫਿਰ ਮੁੱਖ ਮੰਤਰੀ ਦੇ ਦਾਅਵੇ ਤੁਸੀਂ ਕਹਿੰਦੇ ਝੂਠੇ ਆ, ਕਿਉਂਕਿ ਉਹ ਤਾਂ ਰੋਜ਼
ਜਮਾ ਝੂਠੇ ਆ। ਉਹਨੇ ਆਖਿਆ ਸੀ ਹਜ਼ਾਰ ਰੁਪਿਆ ਕੁੜੀਆਂ ਨੂੰ ਦੇਊਂਗਾ ਅਠਾਰਾਂ ਸਾਲ ਤੋਂ, ਬਜ਼ੁਰਗਾਂ ਨੂੰ ਪੈਨਸ਼ਨ ਵਧਾਊਂਗਾ ਪੱਚੀ ਸੌ, ਕੁਛ ਨਹੀਂਗਾ।
ਕਿੰਨੀ ਮਿਲਦੀ ਹੈ ਪੈਨਸ਼ਨ?
ਪੰਦਰਾਂ ਸੌ ਮਿਲਦੀ ਆ।
ਵਧੀ ਨਹੀਂ ਹੈ ਪੈਨਸ਼ਨ?
ਨਾ, ਨਹੀਂ ਵਧੀ। ਜਿਹੜੀ ਦਾਲ ਦਿੰਦੇ ਸੀ ਦਾਲ ਤੇ ਆ ਕਣਕ ਸਾਨੂੰ ਦੋ ਰੁਪਏ ਕਿਲੋ ਵਾਲੀ, ਉਹ ਵੀ ਬੰਦ ਕਰਤੀ ਸੈਂਟਰ ਚੋਂ ਉਹਨੇ।
ਜਿਹੜੀ ਬਾਦਲਾਂ ਨੇ ਚਲਾਈ।
ਬਾਦਲ ਨੇ ਚਲਾਈ ਸੀ, ਜਮੀ ਕੰਮ ਖਤਮ ਆ ਹੁਣ ਤਾਂ।
ਉਹ ਬੰਦ।
ਤੇ ਜਵਾਕ ਆ ਜਿਹੜੇ ਦੋ ਮੁ- ਮੁੰਡੇ ਕੁੜੀਆਂ ਬਸ ਉਹ ਘਰੇ ਬੈਠੇ, ਤੇ ਜਿਹੜੀਆਂ ਬੁੜੀਆਂ ਦਿਹਾੜੀ ਕਰਦੀਆਂ ਉਹ ਘਰ ਦਾ ਖਰਚਾ ਕੀ ਕਰਨਗੀਆਂ?
ਅੱਛਾ, ਜਿਵੇਂ ਬਾਪੂ ਜੀ ਕਹਿ ਰਹੇ ਸੀ ਕਿ ਬਾਕੀ ਦੁਨੀਆ ਦੀ ਮਹਿੰਗਾਈ ਕਿੰਨੀ ਕਿੱਥੇ ਚਲ ਗਈ, ਹਰੇਕ ਚੀਜ਼ ਮਹਿੰਗੀ ਹੋ ਗਈ, ਪਰ ਦਿਹਾੜੀ ਨਹੀਂ ਵਧੀ ਹੈਗੀ।
ਨਹੀਂ ਵਧੀ ਵੀਰੇ, ਨਾ ਜ਼ਿਮੀਦਾਰ ਵਧਾਉਂਦੇ ਆ ਤੇ ਨਾ ਇਹ ਵਧਾਉਂਦਾ, ਕੋਈ ਨਹੀਂ ਵਧਾਉਂਦਾ।
ਮੈਂ ਕਈ ਪਿੰਡਾਂ ਦੇ ਵਿੱਚ ਗਿਆ, ਉੱਥੇ ਨਾ ਜ਼ਿਮੀਂਦਾਰਾਂ ਨਾਲ ਵੀ ਰੋਸਾ ਕੀਤਾ। ਅ, ਅ, ਦਿਹਾੜੀਦਾਰਾਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਮਿਹਨਤ ਕਰਦੇ ਹਾਂ, ਪਰ ਜਦੋਂ ਕਿਸਾਨੀ ਅੰਦੋਲਨ ਲੱਗਦਾ ਅਸੀਂ ਨਾਲ ਤਾਂ ਚੱਲ ਜਾਂਦੇ ਹਾਂ, ਪਰ ਉੱਥੇ ਸਾਡੀਆਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਗਿਣੀਆਂ ਜਾਂਦੀਆਂ। ਕਿਸਾਨ
ਗਿਣੀਆਂ ਹੀ ਨਹੀਂ ਜਾਂਦੀਆਂ ਵੀਰ ਜੀ ਉੱਥੇ, ਸਾਡੀਆਂ ਮੰਗਾਂ ਨਹੀਂ ਗਿਣੀਦੀਆਂ, ਜ਼ਿਮੀਂਦਾਰਾਂ ਦੀਆਂ ਸੁਣੀਦੀਆਂ ਉੱਥੇ।
ਨਹੀਂ ਗਿਣੀਆਂ ਜ਼ਿਮੀਂਦਾਰਾਂ ਦੀਆਂ ਤਾਂ ਗਿਣੀਆਂ ਜਾਂਦੀਆਂ।
ਉਹ ਜਿਹੜੇ ਮੂਹਰਲੇ ਲੀਡਰ ਆ ਉਹੀ ਖਾ ਜਾਂਦੇ ਆ, ਉਹ ਦੂਜੇ ਨੂੰ ਤਾਂ ਧਰਨੇ ਤੇ ਲੈ ਜਾਂਦੇ, ਉਹ ਤਾਂ ਬਹਿ ਕੇ ਮੁੜ ਆਉਂਦੇ ਆ।
ਤੇ ਫਿਰ ਤੁਸੀਂ ਕਦੀ ਕਿਸਾਨ ਆਗੂਆਂ ਨੂੰ ਕਿਹਾ ਨਹੀਂ ਵੀ ਯਾਰ ਸਾਡੀ ਗੱਲ ਵੀ?
ਬਹੁਤ ਵਾਰੀ ਕਿਹਾ ਵੀਰੇ, ਨਹੀਂ ਗੱਲ ਸੁਣਦੇ ਕਿਸੇ ਦੀ ਗੱਲ। ਸਾਡੇ ਤਾਂ ਗਰੀਬ ਜਨਤਾ ਕੋਲ ਜੇ ਪਸ਼ੂ ਹੁੰਦੇ ਸੀ ਉਹ ਵੀ ਬੰਦ ਕਰਤੇ, ਅੱਗੇ ਤੋਰਾ ਤੋਰਦੇ ਸੀ ਕਿ ਹੁਣ ਪੱਠੇ ਖੋਤਰ ਨਹੀਂ ਦਿੰਦੇ, ਜ਼ਿਮੀਂਦਾਰ ਕਿੱਥੋਂ ਲਿਆਊ ਗਰੀਬ ਬਣਾ ਕੇ ਬਸ।
ਯਾਨੀ ਕਿ ਨਾਂ ਦਾ ਜਦੋਂ ਨਾਰਾ ਹੀ ਲਾਉਂਦੇ ਆ ਬਸ ਕਿਸਾਨ ਮਜ਼ਦੂਰ ਏਕਤਾ, ਪਿੰਡਾਂ ਦੇ ਵਿੱਚ ਵਰਤਦੇ ਨਹੀਂ ਉਵੇਂ ਜਿਵੇਂ ਵਰਤਣਾ ਚਾਹੀਦਾ।
ਨਹੀਂ ਹੈਗਾ ਵੀਰੇ ਹੁਣ ਤਾਂ ਕੁਝ ਵੀ ਇੱਥੇ, ਕੰਮ ਖਤਮ ਕਰਤਾ ਜ਼ਿਮੀਂਦਾਰਾਂ ਨੇ ਵੀ ਕਰਤਾ ਤੇ ਗਵਰਨਮੈਂਟ ਨੇ ਵੀ ਕਰਤਾ।
ਪਰ ਵੋਟ ਆਪਾਂ ਕਿਸੇ ਨੂੰ ਤਾਂ ਪਾਉਣੀ ਆ ਨਾ। ਇਸ ਵਾਰੀ ਅ, ਹਰਸਿਮਰਤ ਕੌਰ ਬਾਦਲ ਫਿਰ ਲੜ ਰਹੇ ਬਠਿੰਡੇ ਤੋਂ।
ਲੜ ਤਾਂ ਰਹੇ ਆ ਵੀਰੇ।
Lakha Sidhana Lakha Sidhana ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਆ ਵੀ ਮੈਂ ਬਹੁਤ ਮੈਂ ਪਿੰਡਾਂ 'ਚ ਯਾਤਰਾ ਕਰ ਰਿਹਾ, ਪਿੰਡਾਂ 'ਚ ਲੋਕ ਮੇਰਾ ਬਹੁਤ ਸਾਥ ਦੇ ਰਹੇ ਆ।
ਲੱਖਾ ਸਿਧਾਣੇ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਪਿੰਡ ਆਉਂਗਾ ਨਹੀਂ ਵਾਲੇ ਚ ਆ ਕੇ ਵੀ ਮੈਂ ਚਿੱਟਿਆਂ ਦਾ ਧਰਨਾ ਲਵਾਉਂਗਾ, ਫਿਰ ਉਹ ਆਇਆ ਕਿਉਂ ਨਾ? ਆ ਕੇ ਸਾਡੇ ਪਿੰਡ ਦਾ ਸੁਧਾਰ ਨਾ ਕਰਿਆ। ਨਿੱਕੇ ਨਿੱਕੇ ਬੱਚੇ ਵੇਖ ਰੋਜ਼ਗਾਰ ਹੋ ਕੇ ਚਿੱਟਾ ਕਰ ਲਾਈ ਜਾਂਦੇ ਇੰਨਾ ਨਾ ਬਈ ਨਸ਼ਾ ਬਰਬਾਦ ਹੋ ਗਏ ਬੱਚੇ ਬਹੁਤ।
ਆ ਬਰਬਾਦ ਹੋਈ ਜਾਂਦੀ ਦੁਨੀਆ ਨਸ਼ੇ ਨਾਲ।
ਤੇ ਫਿਰ ਉਹ ਵੀ ਕਰਦਾ ਕਿ ਟਿਕਾਣਾ ਤਾਂ ਕਰਦਾ ਕੋਈ, ਤੇ ਉਹਨੂੰ ਵੋਟ ਕੌਣ ਪਾਊਗਾ?
ਹੈ ਨਹੀਂ ਭਰੋਸਾ ਲੱਖੇ ਤੇ ਭਰੋਸਾ ਨਹੀਂ ਹੈਗਾ।
ਜਮੀ ਹੈ ਨਹੀਂ ਗਾ। ਜਦੋਂ ਹੁਣ ਬੱਚੇ ਜਿਨ੍ਹਾਂ ਦੇ ਕਿਸੇ ਦੇ ਇੱਕ ਦੋ ਮੁੰਡੇ ਆ, ਕਿਸੇ ਦੇ ਇੱਕ ਆ, ਉਹ ਸਾਰੇ ਚਿੱਟਾ ਲਾਈ ਜਾਂਦੇ ਤੇ ਕਰਨਗੇ ਵੀ ਕੀ, ਟੀਕੇ ਲਾਈ ਜਾਂਦੇ ਆ।
ਹਾਂਜੀ ਮਾਤਾ ਜੀ, ਮੈਂ ਪੁੱਛਦਾ ਵੀ ਅਕਾਲੀ ਦਲ ਅੰਮ੍ਰਿਤਸਰ ਮਾਨ ਵਾਲੀ ਪਾਰਟੀ, ਸਿਮਰਨਜੀਤ ਮਾਨ ਦੀ ਪਾਰਟੀ ਤੋਂ ਲੱਖੇ ਨੂੰ ਟਿਕਟ ਮਿਲੀ ਆ ਬਠਿੰਡੇ ਤੋਂ, ਉਹਨੂੰ ਕਿਵੇਂ ਦੇਖਦੇ ਹੋ?
ਅੱਛਾ, ਨਹੀਂ, ਅਸੀਂ ਤਾਂ ਨਹੀਂ ਪਾਉਂਦੇ ਭਾਈ।
ਅੱਛਾ, ਕਾਹ ਤੋਂ?
ਹਮ।
ਉਹ ਕਹਿੰਦਾ ਵੀ ਮੈਂ ਤਾਂ ਪਹਿਲਾਂ।
ਨਾ, ਅਸੀਂ ਤਾਂ ਪੰਜੇ ਨੂੰ ਪਾਵਾਂਗੇ।
ਅੱਛਾ, ਇੱਕੋ ਪੰਜੇ ਨੂੰ ਹੀ ਪਾਉਣੀ ਆ ਬਸ।
ਹਾਂ, ਸਾਨੂੰ ਤਾਂ ਪੰਜਾ ਹੀ ਚੰਗਾ।
ਹੂੰ
ਸਾਨੂੰ ਤਾਂ ਇੰਦਰਾ ਗਾਂਧੀ ਨੇ ਬਹੁਤ ਕੁਛ ਦਿੱਤਾ ਤੇ ਚਾਰ ਸਾਲ ਇਹਨਾਂ ਨੇ ਕਰਤਾ। ਅਮ, ਵਿਚਾਰੇ ਫੌਜੀ ਜਾਂਦੇ ਆ ਜਿਹੜੇ ਚਾਰ ਸਾਲਾਂ ਤੋਂ ਦਿਹਾੜੀ ਕਰਨਗੇ ਅੱਗੇ। ਕੋਈ ਨੌਕਰੀ ਦਿੱਤੀ ਹੈ ਕਿਸੇ ਨੇ? ਜਮਾ ਨਹੀਂ ਦਿੱਤੀ।
ਅਗਨੀਵੀਰ ਸਕੀਮ ਜਿਹੜੀ ਚਾਰਾਂ ਸਾਲਾਂ 'ਚ ਫੌਜੀ ਰਿਟਾਇਰ ਕਰ
ਹਾਂ, ਚਾਰ ਸਾਲਾਂ ਦੀ ਕਰਤੀ ਇਹਨੇ ਆ ਮੋਦੀ ਨੇ, ਤੇ ਕਿਸੇ ਦੀ ਸੁਣਦਾ ਨਹੀਂ, ਕਿਸੇ ਦੀ ਗਿਣਦਾ ਨਹੀਂ ਇਹ, ਤੇ ਇਹਨੂੰ ਕੋਈ ਵੋਟ ਪਾਉਣਗੇ? ਪੰਜੇ ਨੂੰ ਪਾਵਾਂਗੇ, ਦੋ ਹੱਥਾਂ ਨਾਲ ਕੰਮ ਕਰਦੇ ਆ।
ਜੀ ਜੀ। ਮਾਤਾ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ?
ਆਹੋ, ਉਹੀ ਤਾਂ ਕਹਿੰਦੀ, ਚਾਰ ਸਾਲ ਉਹਨਾਂ
ਗੁਰਮੀਤ ਆ ਬਈ।
ਹਾਂਜੀ, ਤੇ ਮੈਂ ਐਂ ਪੁੱਛਦਾ ਸੀ ਵੀ ਹੁਣ ਤੁਹਾਡੇ ਬਠਿੰਡੇ ਤੋਂ ਦੋ ਤਿੰਨ ਨਾਂ ਤਾਂ ਮੂਹਰੇ ਆ ਹੀ ਚੁੱਕੇ ਕਿ ਇਹਨਾਂ ਨੇ ਚੋਣ ਲੜਨੀ ਹੈ।
ਦੀ ਨੌਕਰੀ ਕਰ ਲਈ।
ਖੁੱਡੀਆਂ ਨੇ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਖੁੱਡੀਆਂ, ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਨੇ, ਤੀਜੇ ਪਾਸੇ Lakha Sidhana. ਤਿੰਨ ਨਾਂ ਤਾਂ ਕਲੀਅਰ ਨੇ, ਤਿੰਨਾਂ ਦੇ ਵਿੱਚੋਂ ਤੁਸੀਂ ਕਿਹਨੂੰ ਲੱਗਦਾ ਕਿ ਇਹ ਤੇ ਮੋਹਰ ਲਾ ਸਕਦੇ ਹੋ? ਤਿੰਨਾਂ ਦੇ ਵਿੱਚੋਂ ਕਿਸੇ ਨੂੰ ਲਾਉਂਗੇ ਮੋਹਰ, ਦੱਸੋ ਹੈ?
ਵੀ ਕੀ ਮੋਹਰ ਲੱਗ ਗਈ ਜਦੋਂ ਕੋਈ ਜਵਾਕ ਤੱਕ
ਹਾਂਜੀ, ਮਾਤਾ ਕਹਿੰਦੇ ਕੀ ਮੋਹਰ ਲਾਈਏ, ਹਾਸੀ ਪਏ ਨਹੀਂ ਅਕਸਰ ਵੋਟ।
ਹੋਰ ਤਾਂ ਕੋਈ ਜਵਾਕ ਤਾਂ ਇੰਨੇ ਨੇ ਬੜੇ ਘਰੇ ਫਿਰਦੇ ਵੀਰੇ ਹੈ।
ਹੂੰ
ਮੇਰੇ ਜਮਾਈ ਇੰਨਾ ਪੜਿਆ ਵੀ ਲਿਖਿਆ, ਉਹ ਘਰੇ ਫਿਰਦਾ ਵਿਚਾਰਾ।
ਅੱਛਾ,
ਸੇ ਅਸਾਂ ਕੰਮ ਕਰਦੇ ਫਿਰ ਕੀ ਕੀ ਕਰ ਗਿਆ ਸੀ।
ਤੇ ਫਿਰ ਜਦੋਂ ਹੁਣ ਆਉਂਦੇ ਆ ਆਮ ਆਦਮੀ ਪਾਰਟੀ ਵਾਲੇ, ਤੁਸੀਂ ਪੁੱਛਦੇ ਨਹੀਂ ਵੀ ਨੌਕਰੀਆਂ ਦਿਓ, ਨੌਕਰੀਆਂ ਕਿਉਂ ਨਹੀਂ ਦਿੱਤੀਆਂ?
ਉਹੀ ਤਾਂ
ਕੰਜਰ ਮੱਥੇ ਨਹੀਂ ਲੱਗਦਾ, ਉਹ ਪੁੱਛ ਕੇ ਉਹਨੂੰ ਕੀ ਮੱਥੇ ਨਹੀਂ ਲੱਗਦਾ ਵੀਰੇ ਸਾਨੂੰ ਉਹ ਸਾਡੇ ਮੱਥੇ ਲੱਗੇ ਭਗਵੰਤ ਮਾਨ, ਅਸੀਂ ਕਰਕੇ ਗੱਲ ਉਹਦੇ ਨਾਲ।
ਹਾਂਜੀ, ਹਾਂ, ਕੀ ਗੱਲ ਕਰੋਗੇ?
ਵੀ ਜਿਹੜੇ ਨਾ ਵੀ ਜਿਹੜੇ ਸਾਡੇ ਨਾਲ ਵਾਅਦੇ ਕਰੇ ਪੂਰੇ ਕਰੇ ਉਹ, ਵਾਅਦਾ
ਮੰਨ ਲਓ ਮੰਨ ਲਓ ਹੂੰ ਹੂੰ
ਉਹ ਤਾਂ ਵਿਆਹ ਕਰਵਾ ਕੇ ਬਹਿ ਗਿਆ ਆਪਦਾ,
ਤਾਂ ਇੱਕ ਵੀ ਨਹੀਂ ਪੂਰਾ ਕਰਿਆ। ਹਾਂ।
ਹੂੰ ਕੀ ਕਰਕੇ ਬਹਿ ਗਏ?
ਆਪਦਾ ਵਿਆਹ ਕਰਵਾ ਕੇ ਬਹਿ ਗਿਆ ਉਹ ਤਾਂ।
ਕਿਉਂ? ਚਲੋ ਉਹ ਤਾਂ ਚੰਗੀ ਗੱਲ ਆ, ਉਹਨੇ ਕਿਰਾਇਆ।
ਚੰਗੀ ਗੱਲ ਕਾਹਦੀ ਆ, ਉਹਨੂੰ ਸੁਧਾਰ ਨਾ ਕਰਾ ਦੁਨੀਆ ਦਾ, ਉਹ ਤਾਂ ਦੁਨੀਆ ਨੂੰ ਪੁੱਠੇ ਪਿੱਛੇ ਲਾਉਂਦਾਗਾ ਵੀ ਤੁਸੀਂ ਵੀ ਵਿਆਹ ਕਰਾਓ, ਦੋ ਦੋ ਟੱਬਰ ਬਣਾਓ।
ਅੱਛਾ,
ਬਣਾ ਤੇ ਉਹੀ ਗੱਲ।
ਹਾਂਜੀ, ਉਹਨੇ ਕੋਈ ਕਹਿ ਕੇ ਥੋੜੀ ਛਡਾਈਆਂ ਕਿਸੇ ਤੋਂ।
ਮ- ਪੁਰਾਣੀਆਂ ਛਡਾਈ ਜਾਂਦਾ, ਨਵੀਆਂ ਨੂੰ ਕਹਿੰਦਾ ਹੋਰ ਲਿਓ।
ਅੱਛਾ,
ਹੋਰ ਕੀ ਕਰਦਾ?
ਨਹੀਂ, ਇਸ ਗੱਲ ਦਾ ਰੋਸਾ ਮੰਨ ਲਓ ਲੀਡਰ ਜਦੋਂ ਆਉਂਦੇ ਆ ਪਿੰਡਾਂ 'ਚ, ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਵੀ ਯਾਰ ਸਾਡੀ ਦਿਹਾੜੀ ਵਧਾਓ, ਸਾਡੇ ਮੁੰਡਿਆਂ ਨੂੰ ਨੌਕਰੀ?
ਬਥੇਰਾ ਰੌਲਾ ਪੈਂਦੇ, ਉਦੋਂ ਤਾਂ ਮਰਦੇ ਬਥੇਰਾ ਕਹਿੰਦੇ ਆ, ਜਿਹੜੇ ਮੂਹਰਲੇ ਲੀਡਰ ਵੀ ਹੁੰਦੇ ਆ, ਮੁੜ ਕੇ ਨੀ ਕਿਸੇ ਦੀ ਗੱਲ ਗਰਜ ਗਰਜ ਕਰਦੇ ਹਨਾ।
ਹੂੰ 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 ਹੂੰ
ਤਾਂ ਹੀ ਤਾਂ ਨੀ ਕੋਈ ਕੋਈ ਨੀ ਕਰਦਾ ਪਾਰਟੀਆਂ ਸਾਡੇ ਤਾਂ ਪਿੰਡ 'ਚ।
ਹੂੰ ਤੇ ਚਲੋ ਇਹ ਤਾਂ ਇਹ ਇਹ ਤਾਂ ਬਣੇ ਬਣਾਏ ਲੀਡਰ ਆ, ਜਿਵੇਂ ਹੁਣ ਲੱਖਾ ਸਿਧਾਣਾ ਕਹਿੰਦਾ ਵੀ ਮੈਂ ਤਾਂ ਆਮ ਬੰਦਾ, ਮੈਂ ਕੋਈ ਲੀਡਰ ਨਹੀਂ।
ਉਹ ਪਾਰਟੀ ਵਾਲਾ ਲਾ ਲੈਂਦਾ, ਉਹ ਪਾਰਟੀ ਵਾਲਾ ਕਰ ਲੈਂਦਾ।
ਲੱਖੇ ਸਿਧਾਣੇ ਵਰਗੇ ਦੀ ਗੱਲ ਜੱਚਦੀ ਆ ਤੁਹਾਨੂੰ? ਕੋਈ ਚੁਣ- ਦੇ ਸਕਦੇ ਹੋ ਵੋਟ ਉਹਨੂੰ?
ਸਾਨੂੰ ਤਾਂ ਕੋਈ ਸਾਨੂੰ ਤਾਂ ਕੋਈ ਵੀ ਨਹੀਂ ਜੱਚਦੀ।
ਹੂੰ
ਜਿਹੜਾ ਤੇ ਤੀਹ ਕਿਲੋ ਕਣਕ ਦਿੰਦੇ ਸੀ, ਉਹ ਪੰਦਰਾਂ ਕਿਲੋ ਤੇ ਆ ਗਏ।
ਹੂੰ
ਤੇ ਹੁਣ ਗਰੀਬ ਕੀ ਕਰਨ ਹਨਾ? ਤੇ ਕਣਕਾਂ ਵੀ ਕਪਾਈਨਾਂ ਵੱਢ ਕੇ ਲੈ ਜਾਂਦੇ ਆ ਮਿੰਟੋ ਮਿੰਟੀ, ਉਹ ਵੀ ਨੀ ਬੱਲੀਆਂ ਚੁਗਣ ਦਿੰਦੇ।
ਹੂੰ ਹੂੰ
ਆ ਲਾ ਲੈਂਦੇ, ਸਹੀ ਗੱਲ ਆ।
ਹੂੰ ਤਾਂ ਇਸ ਤਰੀਕੇ ਦਾ ਜਿਹੜਾ ਕਿ ਹੈ, ਮੈਂ ਗੱਲ ਕਰ
ਆਈ ਦਾ ਵਿਚਾਰੇ ਦਾ ਮੁੰਡਾ ਮੁੱਕਿਆ ਚਿੱਟੇ ਨਾਲ, ਕਿਹੜਾ ਆਪਣੇ ਘਰੇ ਬਣਦੇ ਆ ਹਨਾ।
ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ, ਕੁਲਵੰਤ ਕੌਰ ਜੀ।
ਹਾਂਜੀ, ਮੈਂ ਜਿਵੇਂ ਪੁੱਛ ਰਿਹਾ ਸੀ ਕਿ ਅ, ਦੋ ਸਾਲਾਂ ਦੇ ਵਿੱਚ ਕੀ ਰਿਪੋਰਟ ਆਮ ਆਦਮੀ ਪਾਰਟੀ ਦੀ, ਨਸ਼ੇ ਨੂੰ ਲੈ ਕੇ ਚਰਚਾ ਹੁੰਦੀ ਹੈ, ਕਹਿੰਦੇ ਵੀ ਅਸੀਂ ਪਹਿਲਾਂ ਵਿਰੋਧੀਆਂ ਤੇ ਦੋਸ਼ ਲੱਗਦੇ ਸੀ ਵੀ ਉਹਨਾਂ ਨੇ ਵਧਾਇਆ, ਅਸੀਂ ਬੰਦ ਕਰ ਦਿਆਂਗੇ। ਹੋਇਆ ਕੋਈ ਘਟਿਆ ਨਸ਼ਾ?
ਘਟਿਆ ਕਿੱਥੇ ਭਰਾਵਾ, ਵਧੇ ਹੀ ਪਏ ਆ ਸਾਰੇ।
ਹੂੰ ਹੂੰ
ਸਾਰੇ ਤਾਂ ਖਾਈ ਜਾਂਦੇ ਆ ਤੇ ਕੋਈ ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ, ਗਲੀਆਂ 'ਚ ਫਿਰਦੇ ਨਸ਼ੇ ਖਾ ਕੇ।
ਹੂੰ ਤਾਂ ਕਿ- ਕਿਹਦੇ ਤੋਂ ਉਮੀਦ ਆ ਕੋਈ ਬਦਲਾਅ ਲਿਆ ਸਕਦੇ?
ਸਹੀ ਕਰਦਾ।
ਬਦਲਾਅ ਵਾਲੀ ਸਰਕਾਰ ਦੀ ਦੋ ਸਾਲਾਂ ਦੀ ਰਿਪੋਰਟ ਪਾਸ ਫੇਲ ਆ।
ਉਹੜੇ ਤੁਹਾਡੇ ਸਾਰੇ ਬਦਲਾਉਣ ਦੇ ਤਾਂ ਹੁਣ ਸਾਡੇ ਤਾਂ ਕੋਈ ਸਾਰੇ ਨਹੀਂ।
ਹੂੰ ਹੂੰ
ਅਸੀਂ ਤਾਂ ਦਿਹਾੜੀ ਲੱਗ ਜਾਂਦੀ ਤਾਂ ਖਾ ਲੈਨੇ ਤੇ ਨਹੀਂ ਬਹਿ ਜਾਂਦੇ।
ਹੂੰ
ਤੇ ਹੁਣ ਇਹ ਹੁਣ ਤੁਸੀਂ ਸਰਕਾਰ ਹੀ ਬੰਦ ਕਰੇ ਤਾਂ ਫੇਰ ਹੋਊਗਾ ਬੰਦ, ਸਾਡੇ ਆਖੇ ਤਾਂ ਬੰਦ ਨਹੀਂ ਹੁੰਦਾਗਾ ਨਸ਼ਾ।
ਹੂੰ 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 ਤੇ ਬੀਬੀ ਹਰਸਿਮਰਤ ਕੌਰ ਬਾਦਲ ਉਹ ਵੀ ਚੋਣ ਲੜ ਰਹੇ ਨੇ, ਲੱਖਾ ਸਿਧਾਣਾ ਲੜ ਰਿਹਾ, ਤੇ ਗੁਰਮੀਤ ਖੁੱਡੀਆਂ ਨੇ ਆਮ ਆਦਮੀ ਪਾਰਟੀ ਤੋਂ।
ਕੋਈ ਨਹੀਂ, ਆਪੋ ਆਪਣੇ ਕੰਮ ਕਰਦੇ, ਸਾਡਾ ਕੋਈ ਨਹੀਂ ਕੋਈ ਕਰਦਾ, ਸਾਡਾ ਤਾਂ ਕੋਈ ਨਹੀਂ ਕਰਦਾ ਗਰੀਬਾਂ ਦਾ।
ਹੂੰ ਅਕਸਰ ਬਟਨ ਤਾਂ ਕੋਈ ਨੱਪ ਕੇ ਹੀ ਆਉਂਗੇ, ਕਿਹਨੂੰ ਕੋ- ਕੋਈ ਉਮੀਦ ਹੁੰਦੀ ਆ ਬੰਦੇ ਨੂੰ।
ਜੇ ਤਾਂ ਦਿਲ ਮੰਨਿਆ ਤਾਂ ਪਾਵਾਂਗੇ, ਨਹੀਂ ਕਿਸੇ ਨੂੰ ਨਹੀਂ ਪਾਉਂਦੇ।
ਅੱਛਾ,
ਬਸ ਕਹਾਣੀ ਖਤਮ ਹੈ, ਕਿਸੇ ਨੂੰ ਨਹੀਂ।
ਹੂੰ ਕਿਨਾਰਾ ਹੀ ਕਰ ਲੈਣਾ ਵੋਟਾਂ ਤੋਂ।
ਸਾਡਾ ਕੋਈ ਨਹੀਂ ਕੁਛ, ਕੋਈ ਕੰਮ ਨਹੀਂ ਕਰਦਾ ਗਰੀਬਾਂ ਦਾ।
ਹੂੰ ਤੇ ਨੌਕਰੀਆਂ ਮਿਲੀਆਂ ਨਹੀਂ ਜਿਹੜੇ ਕਹਿੰਦੇ ਸੀ ਮੈਨੂੰ?
ਹੋਰ ਨੌਕਰੀਆਂ ਕਿਹੜੀਆਂ ਮਿਲੀਆਂ, ਜਵਾਕ ਤਾਂ ਗਲੀਆਂ 'ਚ ਫਿਰਦੇ। ਹਾਂ, ਕੋਈ ਕੰਮ ਨਹੀਂ ਕਰਦਾ।
ਕਿਉਂ ਭ੍ਰਸ਼ਟਾਚਾਰ? ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤਾਂ ਭ੍ਰਸ਼ਟਾਚਾਰ, ਅਸੀਂ ਤਾਂ ਕੱਟੜ ਇਮਾਨਦਾਰਾਂ, ਭ੍ਰਸ਼ਟਾਚਾਰੀ ਤਾਂ ਖਤਮ ਕਰਤੇ ਅਸੀਂ।
ਉਸ ਖਤਮ ਨੇ ਸਾਡੇ ਵੱਲੋਂ ਤਾਂ ਖਤਮ ਹੀ ਹੈ ਸਾਰੇ, ਸਾਰੇ ਪਾਰਟੀਆਂ ਵਾਲੇ ਖਤਮ ਕਰਤੇ ਜਦੋਂ ਸਾਡਾ ਕੰਮ ਨਹੀਂ ਕਰਿਆ।
ਹਾਂ, ਨਹੀਂ ਭ੍ਰਸ਼ਟਾਚਾਰ ਨਹੀਂ ਖਤਮ ਹੋਇਆ, ਪਾਰਟੀਆਂ ਵਾਲੇ ਖਤਮ।
ਹੋਰ ਸਾਰੇ ਖਤਮ ਆ।
ਕਦੀ ਸੁਣਿਆ ਤੁਸੀਂ ਵੀ ਹੁਣ ਵੀ ਪੈਸੇ?
ਆਈ ਦਾ ਗੱਭਰੂ ਮੁੰਡਾ ਮੁੱਕਿਆ ਚਿੱਟਾ, ਹੋਰ ਆਪਣੇ ਘਰੇ ਤਾਂ ਨਹੀਂ ਬੀਜਿਆ ਉਹ ਜਾਂ ਹਨਾ, ਤੇ ਅੱਬ ਉਹਨਾਂ ਦੇ ਆਪ ਹੀ ਸਰਕਾਰ ਹੀ ਭੇਜਦੀ ਹੈ।
ਹੂੰ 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 ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ?
ਵੀਰੇ ਮੈਂ ਮੈਥੋਂ ਤਾਂ ਨਹੀਂ ਬੋਲਿਆ ਜਾਂਦਾ, ਤੁਸੀਂ ਬੋਲੋ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਨਾਮ ਤਾਂ ਦੱਸੋ।
ਹੋਰ ਨਹੀਂ ਵੀਰੇ, ਨਾ ਪਰਮਜੀਤ ਕੌਰ ਹੈ।
ਜਿਵੇਂ ਕਹਿ ਰਹੇ ਆ ਕਿ ਨਸ਼ੇ ਦੇ ਮਸਲੇ ਉੱਤੇ ਗੱਲ ਹੋ ਰਹੀ ਆ, ਉਹ ਜਿਵੇਂ ਉਹਨਾਂ ਨੇ ਦੱਸਿਆ ਕਿ ਤੁਹਾਡੇ ਘਰੇ ਇਹ ਅਣਸੁਖਾਵੀਂ ਘਟਨਾ ਵਾਪਰੀ ਆ ਜਿਹੜੀ, ਬਹੁਤ ਵੱਡਾ ਦੁੱਖ ਹੁੰਦਾ, ਤਾਂ ਸਰਕਾਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ ਵੀ?
ਛੋਟਾ ਜਿਹਾ ਸੀ, ਵੀਹ ਕੁ ਸਾਲ ਦਾ ਸੀ ਜੀ।
ਕਿੰਨੀ ਉਮਰ ਸੀ?
ਉਹਦੀ ਬਾਈ ਸਾਲ ਦੀ ਸੀ।
ਬਾਈ ਸਾਲ ਉਮਰ।
ਪਹਿਲਾਂ ਪਿਓ ਮੁੱਕ ਗਿਆ ਸੀ, ਮੈਂ ਤਾਂ ਮਸਾਂ ਪਾਲੇ ਸੀ, ਉਹ ਨਸ਼ਿਆਂ ਤੇ ਲੱਗ ਗਿਆ, ਉਹ ਮੁੱਕ ਗਿਆ।
ਹੂੰ ਕੀ ਨਾਮ ਕੀ ਸੀ ਬੇਟੇ ਦਾ?
ਉਹਦਾ ਮਨਦੀਪ ਸੀਗਾ ਜੀ।
ਹੂੰ ਕਦੋਂ ਦੀ ਘਟਨਾ ਇਹ, ਕੀ ਵਾਪਰਿਆ ਕੀ ਸੀ, ਕੀ ਹੋਇਆ?
ਇਹ ਹੋ ਗਏ ਜੀ ਉਹਨੂੰ ਅਹ ਸ- ਰੱਖੜੀਆਂ ਜਿਹੇ ਵੇਲੇ ਮੁੱਕਾ ਭਾਦੋਂ ਜੀ। ਸਾ- ਨਾ ਸਾਲ ਤਾਂ ਨਹੀਂ ਹੋਇਆ, ਅੱਠ ਨੌ ਮਹੀਨੇ ਹੋਏ।
ਨਸ਼ਾ ਕਰਦਾ ਸੀ, ਚਿੱਟਾ ਲਾਉਂਦਾ ਸੀ?
ਹਾਂਜੀ, ਚਿੱਟਾ ਲਾਉਣ ਲੱਗ ਗਿਆ ਜੀ ਮੁੰਡਿਆਂ ਨਾਲ ਰਲ ਕੇ। ਹੋਰ ਜੀ ਆਪ ਮਸਾਂ ਮੈਂ ਤਾਂ ਪਾਲੇ ਪਲੋਸੇ ਸੀਗੇ ਤੇ ਉਹ ਜਦੋਂ ਸੁੱਖ ਲੈਣ ਦਾ ਟਾਈਮ ਸੀ ਉਦੋਂ ਮੁੱਕ ਗਏ। ਆਪਦੀ ਪਿਲਛਣ ਪੰਦਰਾਂ ਸੌ ਹੁਣ ਉਹਦੇ ਨਾਲ ਸਾਰਦੀ, ਵੱਡਾ ਮੁੰਡਾ ਅੱਡਾ, ਕੁੜੀ ਵਿਆਹ ਤੀ। ਹੁਣ ਦਿਹਾੜੀ ਦੱਪਾ ਕਰਦੇ ਆਂ ਤੇ ਖਾਂਦੇ ਆਂ ਜੀ।
ਕੀ ਉਹ ਘਟਨਾ ਕੀ ਸੀ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਵੀ ਇਸ ਤਰੀਕੇ ਵਾਪ?
ਉਹ ਅਸੀਂ ਦੇਖ ਲਿਆ ਸੀ, ਇੱਕ ਦੋ ਵਾਰੀ ਦੇਖ ਲਿਆ ਸੀਗਾ। ਸਾਨੂੰ ਦੱਸਦੇ ਵੀ ਸੀ, ਪੈਸਾ ਨਹੀਂ ਸੀ ਘਰੇ ਦਿੰਦਾ, ਜਿੰਨੀ ਕਮਾਉਂਦੇ ਸੀ ਨਾ ਉਨੀ ਲੈ ਜਾਂਦਾ ਸੀ, ਦਿੰਦਾ ਨਹੀਂ ਸੀ ਪੈਸੇ। ਉਹ ਚੋਰੀ ਚੋਰੀ ਤਾਂ ਨਹੀਂ ਸੀ ਕਰਦਾ ਤੇ ਪੈਸਾ ਨਹੀਂ ਸੀ ਦਿੰਦਾ, ਜਿੰਨੇ ਕਮਾਉਂਦਾ ਸੀ ਬਸ ਉਹਨੇ ਖਾ ਜਾਂਦਾ ਸੀ, ਨਸ਼ਾ ਹੀ ਕਰਦਾ ਸੀ ਬਸ।
ਤਾਂ ਮੈਂ ਅੱਗੇ ਜਿਵੇਂ ਕਿਹਾ ਕਿ ਤਿੰਨ ਨਾਂ ਤਾਂ ਕਲੀਅਰ ਨੇ, ਹਰਸਿਮਰਤ ਬਾਦਲ, Lakha Sidhana. Lakha Sidhana ਪਿੰਡਾਂ ਜਾ ਕਹਿੰਦਾ ਮੈਂ ਨਸ਼ੇ ਦੇ ਖਿਲਾਫ ਲੜੂੰਗਾ, ਮੈਂ ਬਹੁਤ ਕੰਮ ਕਰੂੰਗਾ।
ਕੋਈ ਲੜਿਆ ਨਹੀਂ ਜੀ, ਇੱਥੇ ਨਹੀਂ ਲੜਿਆ, ਇੱਥੇ ਤਾਂ ਬਹੁਤ ਨਸ਼ਾ ਚੱਲਦਾ, ਹਜੇ ਵੀ ਚੱਲਦਾ ਜੀ। ਹਾਂਜੀ,
ਸੋਸ਼ਲ ਮੀਡੀਆ ਤੇ ਪ੍ਰਚਾਰ ਆਇਆ ਨਹੀਂ, ਲੱਖਾ ਪਿੰਡਾਂ 'ਚ ਨਹੀਂ ਆਇਆ?
ਨਹੀਂ ਆਇਆ।
ਨਹੀਂ ਆਇਆ ਜੀ, ਨਹੀਂ ਆਇਆ, ਨਹੀਂ ਆਇਆ।
ਮੈਂ ਤੈਨੂੰ ਦੱਸਤਾ ਵੀ ਅਸੀਂ ਸਟੇਸ਼ਨ ਕੋਲ ਸੁਬਾਹ ਦੇ ਨੌ ਵਜੇ ਤੋਂ ਜਾ ਕੇ ਬੈਠੇ ਸੀ Lakha Sidhana ਦੀ ਡੀਕ 'ਚ ਵੀ ਇੱਥੇ ਕਮੇਟੀ ਬਣਾਊਗਾ ਕੇ, ਉਹ ਨਹੀਂ ਆਇਆ। ਸ਼ਾਮ ਦੇ ਪੰਜ ਵੱਜ ਗਏ ਸੀ, ਘਰੋਂ ਘਰੀ ਆ ਗਿਆ ਉਹਦੇ। ਮੁੜਿਆ ਇਹ ਵੀ ਜਦੋਂ ਨਹੀਂ ਆਇਆ, ਵਾਅਦਾ ਕਰਕੇ ਨਹੀਂ ਆਇਆ।
ਅੱਛਾ, ਵਾਅਦਾ ਕਰਕੇ ਨਹੀਂ ਆਇਆ।
ਜੋਤੀ ਵਾਲੀ ਗਲੀ ਚ ਆਉਣਾ ਸੀ ਉਹਨੇ ਨੇ ਸਟੇਸ਼ਨ ਦੇ ਕੋਲੇ, ਤੇ ਫਿਰ ਕੀ ਫਾਇਦਾ ਉੱਥੇ ਬੈਠਿਆਂ ਦਾ, ਉਹਦੇ ਮਗਰ ਵੋਟਾਂ ਪਾ ਜਾਂਦਾ ਵੀ। ਨਾ ਨਾ ਕੁਝ ਫਾਇਦਾ ਨਹੀਂ ਪੁੱਤ।
ਹਾਂਜੀ, ਭਗਵੰਤ ਮਾਨ ਤਾਂ ਕਹਿੰਦਾ ਮੈਂ ਪਿੰਡਾਂ 'ਚ ਰਿਹਾ, ਮੈਂ ਪਿੰਡਾਂ ਦਾ ਜੰਮਿਆ ਪਲਿਆ, ਮੈਂ ਖੇਤੀ ਵੀ।
ਉਹਦੀ ਤਾਂ ਸ਼ਕਲ ਹੀ ਨਹੀਂ ਵੇਖੀ ਅਸੀਂ ਭਗਵੰਤ ਮਾਨ ਦੀ, ਸਾਨੂੰ ਤਾਂ ਹੀ ਨਹੀਂ ਪਤਾ ਕਿਦੋਂ ਉਹਨੇ ਵਿਆਹ ਕਰਾ ਲਿਆ, ਸਾਡੇ ਕੋਲੇ ਨਹੀਂ ਆਇਆ ਹੋਇਆ।
ਕਾਰਡ ਨਹੀਂ ਦਿੱਤਾ ਪਿਆ ਤੁਹਾਨੂੰ?
ਨਾ ਸਾਨੂੰ ਕਿੱਥੇ ਦੇਣਾ ਸੀ। ਮੇਰੀ ਗੱਲ ਸੁਣ ਪੁੱਤ, ਅਸੀਂ ਕਿਤੇ ਮਰਜ਼ੀ ਵੋਟ ਪਾਈਏ, ਪਾਵਾਂਗੇ ਜ਼ਰੂਰ।
ਹਾਂਜੀ
ਸਾਰੀ ਸੰਗਤ ਅਸੀਂ ਗਰੀਬ ਆ, ਗਰੀਬਾਂ ਵਾਲੇ ਜਿ- ਜਿੱਥੇ ਸਾਡਾ ਦਿਲ ਕਰਿਆ ਉੱਥੇ ਪਾਵਾਂਗੇ।
ਹਾਂਜੀ
ਆਪਾਂ ਕਿਹੜਾ ਕਿਸੇ ਤੋਂ ਪੈਸਾ ਲੈਣਾ, ਕੋਈ ਪੈਸਾ ਨਹੀਂ ਲੈਣਾ, ਪਾਵਾਂਗੇ ਜਿ- ਜਿੱਥੇ ਸਾਡੀ ਵੋਟ ਪਾਗੀ ਉਹ ਜਿੱਤੂਗਾ ਵੀ।
ਜੀ ਬਿਲਕੁਲ।
ਇਹ ਮੈਂ ਤੈਨੂੰ ਦੱਸਤਾ, ਇਹ ਸਾਡਾ ਵਾਅਦਾ ਹੈ। ਤੇ ਉਹ ਵਾਅਦੇ ਕਰਕੇ ਮੁੱਕਰ ਜਾਂਦੇ, ਪਰ ਅਸੀਂ ਨਹੀਂ ਗਰੀਬ ਮੁੱਕਰਦੇ। ਅਸੀਂ ਉਹ ਉੱਥੇ ਹੀ ਵੱਜਾਂਗੇ ਜਿੱਥੇ ਸਾਡਾ ਇੱਜ਼ਤ ਮਨ ਹੈ। ਹਾਂ, ਵੋਟਾਂ ਲੈ ਕੇ ਸਾਡੀ ਕੋਈ ਪੁੱਛਦਾ ਨਹੀਂ, ਸਾਡੀ ਕੋਈ ਬੀਹੀ ਨਹੀਂ ਬਣਾਉਂਦਾ, ਕੋਈ ਸਾਡਾ ਪੈਸਾ ਧੇਲਾ ਨਹੀਂ ਕਰਦਾ, ਕਿਸੇ ਦੇ ਕਮਰੇ ਨਹੀਂ ਪਵਾਉਂਦਾ, ਕਿਸੇ ਨੂੰ ਪੈਸਾ ਧੇਲਾ ਨਹੀਂ ਦਿੰਦਾ। ਆ ਵਿਚਾਰਿਆਂ ਦੇ ਬਾਲਿਆਂ ਦੇ ਘਰ ਡਿੱਗੇ ਪਏ ਆ ਤੇ ਪੈਸੇ ਦੇ ਦਿੰਦਾ ਦਸ ਦਸ ਵੀਹ ਵੀਹ ਹਜ਼ਾਰ।
ਤੇ ਤੂੰ ਕਹਿ ਕਹਿ ਸਾਡੀ ਕਣਕ ਦਾਲ ਚਾਲੂ ਕਰਾਵੇ ਜਿਹੜੀ ਦੋ ਰੁਪਏ ਕਿਲੋ ਵਾਲੀ ਕੱਟੀ ਆ, ਵੋਟਾਂ ਲੈ ਲੈ।
ਹਾਂ, ਉਹਨੂੰ ਕਹਿੰਦੇ ਨਹੀਂ ਤਾਂ ਤੀਹ ਕਿਲੋ ਕਣਕ ਕਰ ਇੱਕ ਜਣੇ ਦੀ, ਤੇ ਨਾ ਆਟਾ ਦਾ ਉਹ ਅਮ, ਖੰਡ ਖੰਡ ਦੇ, ਦਾਲ ਦੇ।
ਇਹ ਮਾਤਾ ਜੀ, ਜਿਵੇਂ ਤੁਸੀਂ ਕਿਹਾ ਵੀ ਇਹ ਆਟੇ ਦਾਲ ਵਾਲੀ, ਇਹ ਫਿਰ ਹੁਣ ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਤਾਂ ਇਹ ਕੰਮ ਤਾਂ ਹੈਗਾ ਹੀ ਆ ਫਿਰ ਜੇ ਆਪਾਂ ਇਹ ਮੰਨੀਏ।
ਹਾਂਜੀ ਹਾਂ, ਇਹ ਸਾਡੀ ਚਾਲੂ ਕਰ ਦੇ ਦੋ ਰੁਪਏ ਕਿਲੋ ਵਾਲੀ ਜਿਹੜੀ ਇਹਨੇ ਕੱਟੀ ਆ ਭਗਵੰਤ ਮਾਨ ਨੇ। ਦਾਲ ਸਾਨੂੰ ਮਿਲਦੀ ਸੀ ਉਹ ਵੀ ਬੰਦ ਕਰਤੀ ਤੇ ਕਣਕ ਵੀ ਬੰਦ ਕਰਤੀ।
ਹੂੰ ਤੇ ਜੇ ਜੇ
ਕਰੇ ਚਾਲੂ ਫਿਰ ਸਾਡੀ, ਅਸੀਂ ਵੋਟਾਂ ਤੋਂ ਪਹਿਲਾਂ ਵੋਟਾਂ ਪਾਵਾਂਗੇ, ਵਾਅਦਾ ਆ ਦੇਣਾ।
ਤੇ ਇਹ ਜੇ- ਹਾਂ, ਜਿਹੜੇ ਜਿਹੜੇ ਜਿਨ੍ਹਾਂ ਨੇ ਚਲਾਈ ਸੀ ਬਾਦਲਾਂ ਨੇ, ਜੇ ਮੰਨ ਲਓ ਹੁਣ ਬੀਬੀ ਬਾਦਲ ਲੜ ਰਿਹਾ ਚੋਣ ਹਰਸਿਮਰਤ, ਜੇ ਉਹ ਹੀ ਕਹਿ ਦੇਣ ਅਸੀਂ ਇਹ ਸਾਰਾ ਕੁਝ ਦਿੰਨੇ ਆ ਫਿਰ?
ਹਾਂਜੀ ਹਾਂ ਵੀ ਚਲਾਉਣ ਸਾਡੇ, ਅਸੀਂ ਵਾਅਦਾ ਕਰਦੇ ਆ ਉਹਨਾਂ ਨੂੰ ਵੋਟਾਂ ਪਾਵਾਂਗੇ।
ਹੂੰ ਪੂਰਾ ਸਾਥ ਦੇਣਗੇ?
ਹਾਂ, ਪੂਰਾ ਸਾਥ ਦੇਵਾਂਗੇ ਅਸੀਂ, ਪੂਰਾ ਸਾਥ ਦੇਵਾਂਗੇ। ਜਿਵੇਂ ਅੱਗੇ ਭਗਵੰਤ ਮਾਨ ਨੂੰ ਵੀ ਸਾਥ ਦਿੱਤਾ ਫੇਰ ਹੀ ਜਿੱਤਿਆ ਸੀ, ਇਹਨੂੰ ਵੀ ਦੇਵਾਂਗੇ ਸਾਥ।
ਹੂੰ
ਤੇ ਫਿਰ ਹੁਣ ਕੀ ਕਰਕੇ ਜਦੋਂ ਦਾਲ ਚਾਲੂ ਕਰ ਲੈਣ, ਵਾਅਦਾ ਕਰਨ ਸਾਡੇ ਨਾਲ ਕੇ, ਫੇਰ ਹੀ ਆ।
ਇਹੀ ਗੱਲ ਸੁਖਬੀਰ ਬਾਦਲ ਕਹਿੰਦੇ ਕਿ ਅਸੀਂ ਤਾਂ ਗਰੀਬਾਂ ਦੇ ਘਰੇ ਆਟਾ ਦਾਲ ਪਹੁੰਚਾਇਆ ਸੀ, ਇਹਨਾਂ ਨੇ ਬੰਦ ਕਰਤਾ।
ਬਹੁਤ ਆਉਂਦਾ ਸੀ ਜੀ, ਅਸੀਂ ਆਏ ਨਹੀਂ ਕਹਿੰਦੇ ਨਹੀਂ ਮਿਲਦਾ, ਮਿਲਦਾ ਸੀ। ਹਾਂ, ਨਹੀਂ ਆਏ ਨਹੀਂ ਜੀ, ਉਹ ਵਾਅਦਾ ਸਾਡੇ ਨਾਲ ਕਰਨ ਵੀ ਹਾਂ ਅਸੀਂ ਚਾਲੂ ਕਰਾਵਾਂਗੇ, ਫੇਰ ਹੀ ਹੁੰਦਾ ਵੋਟਾਂ ਲੈਣ ਦਾ ਮਸਲਾ ਤਾਂ।
ਜੀ।
ਹੁਣ ਬੈਠੇ ਕਹੀ ਜਾਂਦੇ ਤੇ ਇਹ ਤਾਂ ਕੋਈ ਝੂਠੇ ਵਾਅਦੇ ਆ ਸਾਡੇ ਨਾਲ ਤਾਂ।
ਜੀ ਬਿਲਕੁਲ। ਤਾਂ ਇਹ ਮੰਗਾਂ ਨੇ। ਉਹਨਾਂ ਨੇ ਕਿਹਾ ਕਿ ਲੀਡਰ ਜ਼ਰੂਰ ਮੁੱਕਰ ਜਾਂਦੇ ਆ ਵਾਅਦੇ ਕਰਕੇ, ਪਰ ਗਰੀਬ ਜਿਹੜਾ ਵਾਅਦਾ ਕਰਦਾ ਉੱਥੇ ਪੱਕਰਦਾ ਵੀ ਆ। ਹੁਣ ਵੀ ਉਹ ਕਹਿੰਦੇ ਆ ਕਿ ਸਾਡੇ ਨਾਲ ਵਾਅਦੇ ਜਿਹੜੇ ਕਰਦੇ ਹੋ ਜੇ ਪੂਰੇ ਕਰੋਗੇ, ਆਟਾ ਦਾਲ ਸਕੀਮ ਜਿਹੜੀ ਅਕਾਲੀ ਦਲ ਵੇਲੇ ਦੇ ਚੱਲੀ ਸੀ ਉਹਨੂੰ ਕਾਇਮ ਰੱਖਿਆ ਜਾਵੇ, ਹੋਰ ਮੰਗਾਂ ਉਹਨਾਂ ਨੇ ਕੀਤੀਆਂ ਨੇ, ਦਿਹਾੜੀ ਵਧਾਈ ਜਾਵੇ, ਕਈ ਸਾਰੀਆਂ ਮੰਗਾਂ ਨੇ। ਤੁਸੀਂ ਪੈਨਸ਼ਨ ਜਿਹੜੀ ਆ ਪੰਦਰਾਂ ਸੌ ਤੋਂ ਪੱਚੀ ਸੌ ਦਾ ਵਾਅਦਾ ਸੀ ਉਹ ਨਹੀਂ ਹੋਈ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਵਿਚਾਰ ਆਪਣੇ ਰੱਖੋ। ਬਠਿੰਡਾ ਲੋਕ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਤੁਹਾਨੂੰ ਰਿਪੋਰਟ ਦਿਆਂਗੇ ਕਿ ਲੱਖਾ ਸਿਧਾਣਾ, ਹਰਸਿਮਰਤ ਕੌਰ ਬਾਦਲ, ਖੁੱਡੀਆਂ ਤੇ ਹੋਰਾਂ ਉਮੀਦਵਾਰਾਂ ਬਾਰੇ ਲੋਕ ਕੀ ਸੋਚਦੇ ਨੇ। ਵਿਚਾਰ ਰੱਖੋ ਕਮੈਂਟ ਸੈਕਸ਼ਨ ਦੇ ਵਿੱਚ। Punjab Uncut ਦੇਖਦੇ ਰਹੋ। ਧੰਨਵਾਦ।